ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਦੇ ਜਨਮ ਦਿਨ ਦੀ ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸੰਗਤ, ਮਹਾਲਮ ਦੀ ਸੰਗਤ ਬੱਸ ਲੈ ਕੇ, ਗੱਡੀਆਂ ਲੈ ਕੇ ਵੱਡੀ ਗਿਣਤੀ 'ਚ ਉੱਥੇ ਪਹੁੰਚ ਰਹੀ। ਔਰ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰੋਡੇ ਪਿੰਡ ਪਹੁੰਚੋ ਔਰ ਸੰਤਾਂ ਦੇ ਪਿੰਡ ਜਾ ਕੇ ਹਾਜ਼ਰੀ ਲਵਾਓ ਤੇ ਸ਼ਹੀਦਾਂ ਦੀਆਂ ਬਰਸੀਆਂ ਜਿਹੜੀਆਂ ਨੇ ਇਵੇਂ ਹੀ ਮਨਾਉਂਦੇ ਰਹਿਣ ਸੰਗਤਾਂ ਔਰ ਸਭ ਦਾ ਪ੍ਰਮਾਤਮਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੇ ਜਨਮ ਸਥਾਨ ਤੇ ਪਿੰਡ ਰੋਡੇ ਅੱਜ ਪਿੰਡ ਮਹਾਲਮ ਦੀ ਸਾਰੀ ਸੰਗਤ ਜਿਹੜੀ ਹੈ ਉਹ ਪਹੁੰਚ ਰਹੀ ਹੈ। ਪੰਜਾਬ ਚੋਂ ਨਹੀਂ, ਪੂਰੇ ਦੇਸ਼ 'ਚ, ਇਲਾਕੇ ਭਰ ਚੋਂ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ। ਸਾਡੀ ਬੇਨਤੀ ਹੈ ਸਾਰੀ ਸੰਗਤ ਨੂੰ ਭਾਈ, ਜਿੱਥੇ ਕਿੱਥੇ ਵੀ ਜਿੰਨਾ ਵੀ ਕਿਸੇ ਦਾ ਟਾਈਮ ਨਿਕਲਦਾ ਹੈ, ਲਾਗੇ ਬੰਨੇ ਦੂਰ ਦੇ ਸਿੰਘ ਸੰਤਾਂ ਦੇ ਜਨਮ ਸਥਾਨ ਤੇ ਪਹੁੰਚੋ, ਪਹੁੰਚ ਕੇ ਹਾਜ਼ਰੀ ਲਵਾਓ, ਆਪਣੇ ਜੀਵਨ ਨੂੰ ਸਫਲਾ ਬਣਾਓ। ਹੁਣ ਸਾਡੇ ਪਿੰਡ ਮਹਾਲਮ ਦੀ ਜਿਹੜੀ ਸੰਗਤ ਹੈ, ਇੱਥੋਂ ਦੀ ਰਵਾਨਗੀ ਹੈ ਤੇ ਜੈਕਾਰਾ ਲਾ ਕੇ ਅਸੀਂ ਇੱਥੋਂ ਰਵਾਨਗੀ ਕਰਾਂਗੇ। ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਬੋਲ ਦੇ ਸੂਰਿਆ, ਸਿਰ ਨਾਲ ਨਿਭਾਈਆਂ, ਭਿੰਡਰਾਂ ਵਾਲੇ ਯੋਧਿਆ, ਜਗ ਧੁੰਮਾਂ ਪਾਈਆਂ।
ਸਦੀਆਂ ਪਿੱਛੋਂ ਸੂਰਮੇ, ਸੂਰਮੇ, ਸਦੀਆਂ ਪਿੱਛੋਂ, ਸਦੀਆਂ ਪਿੱਛੋਂ ਸੂਰਮੇ ਐਸੇ ਜੱਗ ਆਉਂਦੇ, ਸੁੱਤੀ ਕੌਮ ਜਗਾਉਣ ਲਈ ਜੋ ਤਨ ਮਨ।
ਮਰਨ ਨੂੰ ਜੀ ਨਹੀਂ ਕਰਦਾ। ਗੋਲੀਆਂ ਦੀ ਬੁਛਾੜ ਪੈ ਰਹੀ ਹੈ, ਟੈਂਕਾਂ ਨੇ ਘੇਰ ਲਿਆ ਦਰਬਾਰ ਸਾਹਿਬ ਨੂੰ। ਤੇ ਮੇਰੇ ਪਿਤਾ ਜੀ ਕਹਿਣ ਲੱਗੇ, ਪਰਿਵਾਰ ਦੀ ਯਾਦ ਆਉਂਦੀ ਹੈ? ਕਹਿੰਦਾ, ਹਾਂਜੀ, ਬੱਚਿਆਂ ਦੀ ਯਾਦ ਆਉਣ ਲੱਗੀ। ਕਹਿੰਦੇ, ਜੇ ਤੁਹਾਡਾ ਮਰਨ ਨੂੰ ਜੀ ਨਹੀਂ ਕਰਦਾ ਤੇ ਅਸੀਂ ਤੁਹਾਨੂੰ ਮਰਨ ਵੀ ਨਹੀਂ ਦਿੰਦੇ। ਜਾਓ, ਮੇਰੇ ਨਾਲ ਆਓ, ਪਿੱਛੋਂ ਦੀ ਇੱਕ ਗਲੀ ਵਿੱਚ ਤੁਹਾਨੂੰ ਲੰਘਾ ਦਿੰਨਾ, ਇੱਧਰ ਦੀ ਚੁੱਪਚਾਪ ਬਾਹਰ ਨਿਕਲ ਜਾਓ। ਉਹ ਕਹਿਣ ਲੱਗਾ, ਭਾਈ ਸਾਹਿਬ, ਬਾਹਰ ਕਿਵੇਂ ਨਿਕਲ ਸਕਦੇ ਆ? ਜੇ ਮੈਂ ਇੱਥੋਂ ਗਿਆ, ਮਗਰੋਂ ਤੁਹਾਡੇ ਸਿੰਘਾਂ ਨੇ ਮਾਰ ਦੇਣੀ ਹੈ ਗੋਲੀ ਵੀ ਆ ਗੱਦਾਰ ਭੱਜਿਆ ਜਾ ਰਿਹਾ ਛੱਡ ਕੇ। ਜੇ ਕਿਤੇ ਇੱਥੋਂ ਬਚ ਵੀ ਗਿਆ, ਅਗਲੇ ਬੰਨੇ ਆਰਮੀ ਨੇ ਫੜ ਲੈਣਾ, ਉਹਨਾਂ ਨੇ ਕਹਿਣਾ ਇਹ ਅੰਦਰੋਂ ਅੱਤਵਾਦੀ ਆ ਗਿਆ ਤੇ ਮੇਰੀ ਮੌਤ ਤਾਂ ਅਟੱਲ ਹੀ ਆ। ਨਿੰਮੋ ਝਾਣਾ ਜਿਹਾ ਹੋ ਗਿਆ। ਪਿਤਾ ਜੀ ਨੇ ਬਾਹੋਂ ਫੜਿਆ। ਉਹਨੇ ਬਾਅਦ ਵਿੱਚ ਇਹ ਸਾਰਾ ਵਾਰਤਾਲਾਪ ਪਰਿਵਾਰ ਨੂੰ ਆਪ ਦੱਸਿਆ। ਬਾਹੋਂ ਫੜ ਕੇ ਔਰ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦਗਾਰ ਦੇ ਮਗਰਲੇ ਬੰਨੇ ਇੱਕ ਭੀੜੀ ਗਲੀ ਦੇ ਵਿੱਚੋਂ ਆ ਕੇ ਉਹਨੂੰ ਕਹਿਣ ਲੱਗੇ, ਚੌਪਈ ਸਾਹਿਬ ਦਾ ਪਾਠ ਕਰਕੇ ਸਿੱਧਾ ਤੁਰਿਆ ਜਾ, ਕੋਈ ਤੇਰੀ ਵਾਹ ਵੱਲ ਨਹੀਂ ਵੇਖਦਾ ਸਿੰਘਾ। ਜਿੰਨਾ ਸਿਰ ਦੇ ਉੱਤੇ ਮੌਤ ਦਾ ਕਫਨ ਨਹੀਂ ਬੰਨਿਆ, ਉਸ ਨੂੰ ਮੌਤ।